ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਅੱਜ ਹੈਗਾ ਸ਼ਿਵਰਾਤਰੀ ਦਾ ਮੇਲਾ ਤੇ ਸਾਡੇ ਪਿੰਡ ਵਿੱਚ ਰੌਣਕਾਂ ਲੱਗੀਆਂ ਪਈਆਂ ਆ, ਤੇ ਉਹ ਰੌਣਕਾਂ ਤੁਹਾਨੂੰ ਅੱਜ ਦਿਖਾਲਣ ਲਈ ਤੇ ਆਪਾਂ ਅੱਜ ਦਾ ਜਿਹੜਾ ਬਲੌਗ ਆ ਸ਼ੁਰੂ ਕਰਨ ਲੱਗੇ ਆ ਭਾਈ। ਤੇ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ, ਤੁਸੀਂ ਬਾਹਰ ਬੈਠੇ ਹੋਣੇ ਆ, ਤੇ ਆਪਣੇ ਆਪਣੇ ਸਾਕ ਸੰਬੰਧੀਆਂ ਨੂੰ ਤੁਸੀਂ ਇਸ ਵੀਡੀਓ ਰਾਹੀਂ ਦੇਖ ਸਕਦੇ ਆ। ਉੱਦਾਂ ਤੁਸੀਂ ਚਲੋ ਵੀਡੀਓ ਕਾਲ ਕਰਕੇ ਗੱਲਬਾਤ ਕਰਦੇ ਹੋਣੇ ਆ, ਪਰ ਅੱਜ ਮੇਲੇ ਵਿੱਚ ਤੁਹਾਡੇ ਪਰਿਵਾਰ ਵਿੱਚੋਂ ਕੌਣ ਕੌਣ ਆਇਆ ਆ ਤੇ ਕੀ ਕੀ ਕਰ ਰਹੇ ਆ ਸਾਰੇ, ਉਹ ਤੁਹਾਨੂੰ ਦਿਖਾਉਣ ਲਈ ਅੱਜ ਇਹ ਵਲੌਗ ਜਿਹੜਾ ਬਣਾਉਣਾ ਸ਼ੁਰੂ ਕੀਤਾ। ਸੋ ਆਓ ਤੁਹਾਨੂੰ ਦਿਖਾਲਦੇ ਆ। ਇਹ ਸਭ ਤੋਂ ਪਹਿਲਾਂ ਤੇ ਇੱਧਰ ਮੈਂ ਵੀਡੀਓ ਘੁਮਾਉਣ ਲੱਗਾ ਬਈ। ਇੱਧਰ ਸਭ ਤੋਂ ਪਹਿਲਾਂ ਤਾਂ ਆਹ ਦੇਖਦੇ ਆ, ਸ਼ੁਰੂਆਤ ਹੀ ਇੱਥੋਂ ਕਰਨ ਲੱਗੇ ਬਈ ਵਲੌਗ ਦੀ। ਪਹਿਲਾਂ ਤਾਂ ਮੈਂ ਆਪਣੀ ਹਾਜ਼ਰੀ ਲਵਾਤੀ, ਹੁਣ ਆਹ ਦੇਖੋ ਕੀ ਹੋ ਰਿਹਾ। ਇਹ ਇਹ ਚੱਕ ਕੰਮ ਨੂੰ ਬਈ, ਕੰਮ ਬਾਹਲਾ ਹੀ ਗਾੜਾ। ਜੈ ਸ਼ਿਵ ਸ਼ੰਕਰ। ਅੱਜ ਅੱਜ ਫੇਰ ਰੰਗ ਵਿੱਚ ਰੰਗੂਗੇ ਹੈ,
ਜੈ ਬੋਲੇ ਦੀ। ਬਿਲਕੁਲ।
ਅੱਜ ਫੇਰ ਸਿੱਧੀਆਂ ਭੋਲੇਨਾਥ ਨਾਲ ਗੱਲਾਂ ਕਰੂੰਗੇ ਅੱਜ ਮੈਨੂੰ ਲੱਗਦਾ
ਹੋਣਗੀਆਂ ਜੀ, ਹੋਣਗੀਆਂ, ਕਰਾਵਾਂਗੇ।
ਆ। ਇਹ ਕਰੂਗੇ ਅੱਜ ਵੇ ਕੁਛ,
ਭਗਤਾਂ ਦੇ ਜਿਹੜੇ ਜਿਹੜੇ ਭਗਤ ਆ ਸ਼ਿਵ ਦੇ, ਉਹ ਕਰਨਗੇ ਹੀ ਕਰਨਗੇ ਇਹ ਕੰਮ।
ਮੈਨੂੰ ਲੱਗਦਾ ਅੱਜ ਭੋਲੇਨਾਥ ਨੂੰ ਜਮਸ਼ੇਰ ਸੱਦੂਗੇ।
ਬਿਲਕੁਲ।
ਲੋ ਬਈ, ਇਦਾਂ ਹੀ ਆਪਾਂ ਗਾਂਹ ਲੰਘੀ ਜਾਣਾ ਤੇ ਤੁਹਾਨੂੰ ਦਿਖਾਲੀ ਜਾਣਾ ਸਾਰਾ ਹਿਸਾਬ ਕਿਤਾਬ। ਤੇ ਬੱਚੇ ਲੈ ਕੇ ਆ, ਬੱਚੇ ਆ ਗਏ ਛੋਟੇ ਛੋਟੇ। ਆ ਦੇਖੋ ਜੀ, ਮੇਲਾ ਦੇਖਣਾ, ਮੇਲਾ ਦੇਖਣਾ ਹੈ। ਉਹ ਚੀਜ਼ੀ ਵੀ ਲੈ ਲਈ, ਉਹ ਪਾਪਾ ਬਾਬੇ ਬਾਬੇ ਨੇ ਲੈ ਕੇ ਦਿੱਤੀ ਹੈ, ਬਾਬੇ ਨੇ ਲੈ ਕੇ ਦਿੱਤੀ ਹੈ? ਨਹੀਂ, ਮੰਮੀ ਨੇ। ਅੱਛਾ, ਬਾਬਾ ਵੀ ਲੈ ਕੇ ਦਊਗਾ ਕੋਈ ਨੀ। ਹਜੇ ਤਾਂ ਮੇਲਾ ਸ਼ੁਰੂ ਹੋਇਆ ਨਾ, ਸਾਰਿਆਂ ਤੋਂ ਲੈਣੀ ਵਾਰੀ ਵਾਰੀ ਚੀਜ਼ੀ। ਅੱਜ ਕਚਹਿਰੀਆਂ ਵਾਲੇ ਵੱਡੇ ਵੱਡੇ ਬੰਦੇ ਜਿਹੜੇ ਆ ਉਹ ਪਹੁੰਚ ਗਏ ਮੇਲੇ ਵਿੱਚ। ਭਾਜੀ ਅੱਜ ਛੁੱਟੀ ਕੀਤੀ ਤੁਸੀਂ? ਅੱਜ ਮੇਲਾ ਦੇਖੂਗੇ ਮੈਨੂੰ ਲੱਗਦਾ। ਇਹਨਾਂ ਤੋਂ ਤੁਸੀਂ ਕੰਮ ਕਰਾਉਣ ਆਉਂਦੇ ਹੋਣੇ ਆ ਕਚਹਿਰੀਆਂ 'ਚ, ਉੱਥੇ ਹੁੰਦੇ ਆ ਆਪਣੇ ਤਸੀਲੇ, ਇਹਨਾਂ ਦੀ ਡਿਊਟੀ ਲੱਗੀ ਹੁੰਦੀ ਆ। ਉਹ ਮੇਰਾ ਕਲਾਸ ਫੈਲੋ ਆ, this guy is called my class fellow. ਇਹ ਮੇਰਾ ਜਿੱਦਾਂ ਕੀ ਕਹਿੰਦੇ ਹੁੰਦੇ ਆ ਡੈਸਕ, ਅਸੀਂ ਇੱਕ ਬੈਂਚ ਉੱਤੇ ਬੈਂਚ ਮਿੱਤਰ ਭਰਾ ਆ ਮੇਰਾ, ਬੈਂਚ ਤੇ ਬੈਠਦੇ ਹੁੰਦੇ। ਉਹ ਦੇਖ ਲਓ ਭਰਾ ਹੋਣੀ ਸਾਰੇ ਜਣੇ ਆ ਗਏ ਆ ਤੇ ਮੇਲੇ ਵਿੱਚ ਚਹਿਲ ਪਹਿਲ ਹੋਣੀ ਸ਼ੁਰੂ ਹੋ ਗਈ ਆ। ਉਸਤਾਦ ਜੀ ਕਿੱਦਾਂ, ਸਹੀ ਆ ਕੰਮ, ਸੈੱਟ ਆ? ਹਿਸਾਬ ਨਾਲ ਪੀਵੀਂ ਮੇਰਾ ਭਰਾ ਹੈ। ਆਹੋ, ਪ੍ਰਸ਼ਾਦ ਸਮਝ ਕੇ ਪੀਵੀਂ ਹੈ। ਇਹ ਕੋਈ ਦੁੱਖ ਕੱਟ ਹੋਣ ਡਿਆ ਭਰਾ ਮੇਰਾ।
ਭਾਈ ਆ ਜਾਓ।
ਨਹੀਂ ਮੈਂ ਨਹੀਂ ਭਰਾ ਪੀਂਦਾ, ਮੈਂ ਇਹਦਾ ਅਸੀਂ ਤੁਹਾਨੂੰ ਦੇਖ ਕੇ ਖੁਸ਼ ਹੋਈ ਜਾਣਾ ਮੈਂ।
ਆ ਸਾਡੇ ਭਾਜੀ ਹੋਣੀ।
ਚੋਰੀ ਪੀ ਲੋ, ਕੈਮਰਾ ਇੱਧਰ ਨੂੰ ਕਰਕੇ ਪੀ ਲੋ।
ਨਹੀਂ ਨਹੀਂ, ਮੈਂ ਆਪਾਂ ਸ਼ਰੇਆਮ ਕਰੀਦਾ ਜੋ ਕਰੀਦਾ, ਪਰਦੇ ਵਾਲਾ ਕੰਮ ਹੈ ਨਹੀਂ ਆਪਣੇ ਤੋਂ। ਆ ਸੁਨਿਆਰੇ ਜਿੱਦਾਂ ਮਤਲਬ ਅਸੀਂ ਐਵੇਂ ਹੀ ਬਣੇ ਫਿਰਦੇ ਆ, ਮੇਰੇ ਮੁੰਦੀ ਪਾਈ ਨਾ, ਅਸਲੀ ਸੁਨਿਆਰਾ ਆ ਆ ਇਹ ਸੁਨਿਆਰਿਆਂ ਦਾ ਮੁੰਡਾ। ਹਾਂਜੀ
ਆ ਬਲੌਗ ਚ ਆਉਣਾ ਚਾਹੁੰਦਾ ਮੁੰਡਾ।
ਲੈ ਭਰਾ ਭਾਵੇਂ ਯਾਰ ਤੂੰ ਇਹਦਾ ਲੁਕੀ ਕਾਹਦੇ ਆ ਨਾ, ਬਲੌਗ ਨੇ ਤੇਰੇ ਗੋਲੀ ਮਾਰ ਦੇਣੀ ਓਏ। ਆ ਜਾ ਭਰਾਵਾ।
ਉਹ ਕੈਮਰਾ ਦੇਖ ਕੇ ਡਰ ਗਿਆ। ਦੇਖੋ ਰੇੜੀਆਂ ਰੂੜੀਆਂ ਲੱਗ ਗਈਆਂ ਭਾਈ। ਮੇਰਾ ਇਹ ਸਟਾਰਟਿੰਗ ਹੈ ਅਜੇ, ਚਹਿਲ ਪਹਿਲ ਜਿਹੜੀ ਹੋਣੀ ਸ਼ੁਰੂ ਹੋ ਗਈ ਆ। ਉਹ ਬੱਚੇ ਵੀ ਉਧਰ ਤੁਹਾਨੂੰ ਦਿਖਾਲਦੇ ਆ ਵੀ ਉਹ ਵੀ ਉਧਰ ਆਪਣਾ ਮਨੋਰੰਜਨ। ਮੇਰੇ ਪੈਰਾਂ ਤੇ ਮਾੜੀ ਜਿਹੀ ਸੱਟ ਲੱਗੀ ਆ, ਮੈਂ ਤਾਂ ਤੁਰ ਘੱਟ ਹੁੰਦਾ, ਪਰ ਫੇਰ ਵੀ। ਸਤਿ ਸ਼੍ਰੀ ਅਕਾਲ, ਕਿੱਦਾਂ ਜੀ? ਸਤਿ ਸ਼੍ਰੀ ਅਕਾਲ ਜੀ। ਆਹ ਦੇਖ ਲਓ ਜੀ, ਇਹ ਛੋਟੇ ਹੁੰਦੇ ਤੁਸੀਂ ਵੀ ਇਦਾਂ ਕਰਦੇ ਹੋਣੇ ਆ, ਇਹ ਵੀ ਇਦਾਂ ਕਰਦੇ ਆ। ਆਹ ਦੇਖ ਲਾ
ਹੈਲੋ ਗਾਇਸ, ਕੀ ਹਾਲ ਚਾਲ ਹੈ? ਕੀ ਹਾਲ ਚਾਲ?
ਯਾਰ, ਜ਼ਿਆਦਾ ਨਾ ਟੱਪੋ, ਮੇਰਾ ਵੀ ਦਿਲ ਕਰਨ ਲੱਗ ਪੈਣਾ ਇੱਥੇ ਆਉਣ ਨੂੰ।
ਸਹੀ ਆਇਓ, ਸਹੀ ਦੇ ਨਾਲ।
ਆ ਜਾਓ ਕਹਿੰਦੇ।
ਇੰਨਾ ਵੀ ਲੋਕ।
ਹਾਂ ਕਿੱਦਾਂ ਜੀ? ਤੇ ਇੱਧਰ ਦੇਖੋ ਜੀ, ਆ ਰੌਣਕਾਂ ਲੱਗੀਆਂ ਪਈਆਂ ਮੇਲੇ 'ਚ, ਬੱਚੇ ਆ ਰਹੇ।
Monty ਭਾਜੀ।
ਕਿੱਦਾਂ ਜੀ? ਓਏ ਥੱਕ ਗਏ ਤੁਸੀਂ? ਮਾੜਾ ਟੱਪੇਂਗੇ, ਟੱਪੋ। ਰੈਡੀ ਵਨ ਟੂ ਥ੍ਰੀ ਚੱਲ। ਲੈ ਵੇ ਲੈਣ ਦੇ ਨਜ਼ਾਰੇ ਪੂਰੇ ਨਿਆਣੇ। ਇਹ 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 ਉਹ ਕੁਛ ਕਰਨ ਲੱਗਾ, ਮੈਨੂੰ ਲੱਗਦਾ ਕੁਛ ਕਰੂਗਾ ਕੁਛ। ਇਹ ਆ ਤੇਰੇ ਆਏ ਆ। ਤੇ ਰਾਜੂ ਭਾਜੀ ਹੁਣਾਂ ਦੇ ਬਾਈ ਤੇ ਉਹ ਭਾਜੀ ਹੁਣੀ ਕੱਲ ਆਏ ਮੇਲੇ ਕਰਕੇ ਸਪੈਸ਼ਲ। ਤੇ ਇੱਧਰ ਫੌਜੀ ਸਾਹਿਬ, ਫੌਜੀ ਸਾਹਿਬ ਕਿੱਦਾਂ, ਠੀਕ ਠਾਕ ਆ ਜੀ? ਦੇਖਦੇ ਨਜ਼ਾਰੇ ਆ, ਰੌਣਕ ਮੇਲਾ ਪੂਰਾ ਲੱਗਾ ਆ। ਕੱਲਾ ਹੀ ਝੂਟੇ ਲਈ, ਉਹ ਚਾਰ ਗੱਡੀਆਂ ਕੱਲਾ ਹੀ ਚਲਾਈ ਇਹਨਾਂ ਤੋਂ, ਇਹ ਨਹੀਂ ਮੰਨਦਾ। ਟੀ ਟੀ ਉਹਦੇ ਆ ਨਿਆਣੇ ਵੀ ਇੱਧਰ ਆਪਣਾ ਲੈ ਰਹੇ ਆ। ਇੱਧਰ ਦੀ ਆਣ ਕੇ ਤੁਹਾਨੂੰ ਦਿਖਾਵਾਂ, ਇੱਧਰ ਦੇਖੀ ਮਾੜਾ ਜਿਹਾ। ਉਹ ਦੇ ਓਏ, ਉਹ ਸਮਰੱਥ ਸਿੰਘ ਖੜਾ ਆ। ਉਹ ਇਹ ਮੇਰਾ ਪਾਪਾ ਆ, ਆ ਜੱਸੀ ਦਾ ਪਾਪਾ ਆ, ਆਹ ਵਾਲਾ ਜੱਸੀ ਦਾ ਡੈਡੀ ਆ ਜੱਸੀ। ਇਹ ਨਿਆਣੇ ਦੇਖੋ ਬਈ, ਆਪਾਂ ਇਦਾਂ ਹੀ ਅੰਦਰ ਨੂੰ ਚੱਲ ਜਾਣਾ ਤੇ ਸੰਗਤਾਂ ਬੈਠੀਆਂ ਇੱਧਰ, ਕਿਉਂਕਿ ਹੁਣ ਪਿੰਡ ਦੀ ਜਿਹੜੀ ਆ ਪਰਿਕਰਮਾ ਕਰਨੀ ਆ ਸੰਗਤ ਨੇ। Hello hello, how are you? Fine. Hello, how are you? ਲੋ ਜੀ, ਆ ਆ ਕਾਲਾ ਭਰਾ ਸਾਡਾ, ਉਹਦੇ ਮਾਤਾ ਜੀ ਪੂਜਨੀय ਮਾਤਾ ਜੀ, ਉਹਨਾਂ ਦੀ ਵੀ ਮਾਤਾ ਹੱਸ ਪਈ। ਮਾਤਾ ਦੀ ਵੀਡੀਓ ਆ ਦੇਖੋ ਜੀ, ਆਹ ਸਾਰੇ ਜਣੇ ਬੈਠੇ ਆ। ਹਾਂਜੀ ਭੈਣ ਜੀ, ਲੈ ਲਈ ਚੀਜੀ ਚੂਜੀ ਲਈ ਆ?
ਨਹੀਂ, ਹਲੇ ਲੈਣੀ ਆ।
ਹਜੇ ਲੈਣੀ।
ਝੂਟੇ ਵੀ ਆ ਕੇ ਲੈਣੇ ਆ।
ਕਿੰਨੇ ਪੈਸੇ ਖਰਚਾਉਣੇ ਆ?
ਹਜ਼ਾਰ ਰੁਪਈਆ।
ਉਹ ਤੇਰੇ ਸਦਕੇ।
ਇਹਦੇ ਪਾਪਾ ਦੇਖਦੇ ਹੁੰਦੇ ਲੁਧਿਆਣੇ।
ਹੈਲੋ,
ਇਹਦੇ ਪਾਪਾ ਦੇਖਦੇ ਹੁੰਦੇ।
ਤੂੰ ਤੂੰ ਟਿਊਸ਼ਨ ਪੜ੍ਹਨ ਆਈ ਆ ਕਿ ਮੇਲਾ ਦੇਖਣ ਆਈ ਆ? ਆ ਬੈਗ ਤੇਰੇ ਪਾਇਆ।
ਬੈਗ ਬਹੁਤ ਸੋਹਣਾ ਪਾਇਆ ਅੱਜ।
ਅੱਛਾ, ਇਹ ਕਹਿੰਦੀ ਅੱਜ ਮੈਂ ਦਾਦੀ ਦੇ ਪੈਸੇ ਜ਼ਿਆਦੇ ਖਰਚਾ ਕੇ ਜਾਣੇ ਆ, ਕਰੂਗੀ ਕੁਛ ਨਾਨੀ ਦੇ, ਸੌਰੀ।
ਨਾਨੀ ਨਾਨੀ
ਇਹ ਇੱਧਰ ਆਪਣਾ ਭੰਗੜਾ ਡਲ ਰਹਾ ਹੈ,
ਇਹ ਸਨੀ ਦਾ ਸਨੀ ਦਾ ਮੁੰਡਾ,
ਢੋਲ ਅੰਦਰ ਵੱਜਦਾ, ਇਹਨੂੰ ਬਾਹਰ ਤਾਂ ਚੜਿਆ।
ਇਹਦੇ ਅੰਦਰ ਅੰਦਰ ਢੋਲ ਵੱਜਦਾ।
ਇੱਧਰ ਸੰਗਤਾਂ ਸਾਰੀਆਂ ਬਈ, ਮੇਲੇ ਦੀ ਸ਼ੁਰੂਆਤ ਹੁਣ ਇਦਾਂ ਹੀ।
ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਭਰਾਵਾਂ ਨੂੰ ਸਾਰੇ।
ਤੁਹਾਨੂੰ ਵੀ ਤੁਹਾਨੂੰ ਵੀ ਆ ਗਿਆ ਬਈ, ਹੋ ਗਿਆ ਕੰਮ ਸ਼ੁਰੂ ਬਈ। ਹੁਣ ਮਹਾਰਾਜ ਦੀ ਮੰਦਰ ਚੋਂ ਨਿਕਲਣ ਲੱਗੇ ਆ ਜੀ। ਲਓ ਜੀ, ਕਰੋ ਦਰਸ਼ਨ। ਕਿੱਦਾਂ ਮੈਡਮ? ਉਹ ਜਿੱਥੇ ਤਾਈਂ ਵੀ ਨਿਗਾਹ ਮਾਰੋ ਸੰਗਤ ਹੀ ਸੰਗਤ ਆ। ਹਾਂਜੀ, ਹਲੋ। ਤੇ ਉਹ ਦੇਖ ਲਓ ਜੀ, ਸੰਗਤ ਨਿਕਲਦੀ ਪਈ ਆ ਇਸ ਵੇਲੇ। ਇਹ ਸਵੇਰ ਦਾ ਟਾਈਮ ਆ ਤੇ ਮੇਰੇ ਹਿਸਾਬ ਨਾਲ ਵੱਜੇ ਹੋਣੇ ਆ, ਦੂਜੇ ਫੋਨ 'ਚ ਮੈਂ ਟਾਈਮ ਦੇਖ ਕੇ ਤੁਹਾਨੂੰ ਦੱਸਦਾ ਕਿੰਨੇ ਵਜੇ ਆ। ਇਹ ਦੀਆਂ ਸਾਖੀਆਂ ਸੁਣਦੇ ਰਹੇ ਆ। ਅੰਕਲ ਜੀ ਤੁਹਾਨੂੰ ਸਲੂਟ ਆ ਜੀ। ਅੰਕਲ ਦਾ ਸਰੀਰ ਭਾਵੇਂ ਬਿਰਧ ਹੋ ਗਿਆ ਪਰ ਰੂਹ ਅੰਕਲ ਦੀ ਤਰੋ ਤਾਜ਼ਾ ਆ, ਚੜ੍ਹਦੀ ਕਲਾ 'ਚ ਆ।
ਤੁਹਾਨੂੰ ਹੀ ਆਣਾ ਗੱਲ ਮੁੰਡਾ।
ਸਰਪੰਚ ਸਾਹਿਬ, ਸਰਪੰਚ ਸਾਹਿਬ
ਸਰਪੰਚ ਬੜੇ ਚਿਰਾਂ ਬਾਅਦ ਮਿਲਿਆ ਆ।
ਠੀਕ ਹੈ ਜੀ। ਤੇ ਸਾਰੇ ਇੱਧਰ
ਉਹ ਬੱਲੇ ਸੇਠ ਸਾਹਿਬ, ਮੌਂਟੀ ਸੇਠ ਕਿੱਦਾਂ ਬਈ?
ਕਿੱਦਾਂ ਜੀ, ਕਿੱਦਾਂ ਜੀ? ਬਸ ਠੀਕ ਹੈ ਜੀ।
ਵਧੀਆ।
ਕਦੋਂ ਆਈਆਂ ਫੌਜਾਂ?
ਫੌਜਾਂ ਰਾਤੀ
ਆਉਂਦੇ ਮੋਰਚਾ ਸਾਂਭ ਲਿਆ, ਕਹਿੰਦੇ ਹੁਣ ਕਰਮ ਕੋਈ ਸਿੱਧਾ ਕਰ ਲਈਏ ਅਸੀਂ ਵੀ।
ਕੋਈ ਸਿੱਧਾ ਕਰ ਲਈਏ। ਮੈਂ ਕਿਹਾ ਬੜੇ ਪੁੱਠੇ ਕੀਤੇ ਆ।
ਚਲੋ ਇਦਾਂ ਹੀ ਆ ਜੀ। ਆਪਣੇ ਮੈਂ ਕਹਿੰਦਾ ਪਿੰਡ ਭਾਗਾਂ ਵਾਲਾ ਆ, ਜਿੱਥੇ ਕੋਈ ਨਾ ਕੋਈ ਦਿਨ ਸੋਧ ਕਦੇ ਕਿਸੇ ਸਥਾਨ ਤੇ ਕਦੇ ਕਿਸੇ ਸਥਾਨ ਤੇ ਚੱਲਦਾ ਹੀ ਰਹਿੰਦਾ।
ਪਿੰਡ ਭਾਗਾਂ ਵਾਲਾ ਮਾੜਾ।
ਉਹ ਮਤਲਬ ਕਹਿਣ ਦਾ ਬਹਾਨੇ ਨਾਲ ਆਪਣਾ ਜਿਹੜਾ ਟਾਈਮ ਹੈ ਉਹ ਲੇਖੇ ਵਿੱਚ ਲੱਗ ਜਾਂਦਾ।
ਬਿਲਕੁਲ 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 ਸਹੀ ਗੱਲ ਆ।
ਭਾਗਾਂ ਵਾਲੇ ਆਪਾਂ। ਠੀਕ ਹੈ ਜੀ।
ਬਈ ਜਿਹੜੀ ਪਟਾਕੇ ਚਲਾਉਣ ਦੀ ਸੇਵਾ ਆ ਉਹ ਆਹ ਮੁੰਡੇ ਕਰ ਰਹੇ ਆ, ਤੇ ਜਿਹੜੇ ਪਟਾਕੇ ਆ ਇਹ ਚਲਾ ਰਹੇ ਆ। ਸਾਰੇ ਪਟਾਕੇ ਇਹ ਚਲਾਉਣਗੇ ਮੁੰਡੇ। ਇਹ ਮੁੰਡੇ ਅੱਜ ਪਟਾਕਿਆਂ ਦੇ ਚਲਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਮੋਰੇ ਮੋਰੇ, ਤੇ ਆ ਲੱਗੇ ਆ ਮੋਰੇ ਮੋਰੇ ਸੇਵਾ ਕਰਕੇ, ਸੰਗਤ ਨੂੰ ਪਤਾ ਲੱਗ ਜਾਂਦਾ। ਇੱਧਰ ਗਾਗਰ ਲੈ ਕੇ ਵੀ ਆ ਗਏ ਆ ਭਾਈ ਹੁਣੀ। ਆ ਮਿੰਨੀ ਸਰਪੰਚ ਸਾਹਿਬ ਆਪਣੇ, ਇਹ ਪਿੰਡ ਦੇ ਮਿੰਨੀ ਸਰਪੰਚ ਸਾਹਿਬ ਆ। ਇਹ ਗਾਗਰ ਦੀ ਸੇਵਾ ਇੱਧਰ ਪਾਲੀ ਬਾਬਾ ਜੀ। ਵੇ ਇਹਨਾਂ ਤੇ ਵੀ ਰੱਬਾ ਮਿਹਰ ਕਰਦੀ ਆ ਵੀ ਹੱਥ ਜੋੜ ਕੇ ਖੜੇ ਆ, ਇਹਨਾਂ ਦੇ ਵੀ ਕਿਰਪਾ ਕਰ ਦਈ, ਕੋ ਕਰਮ ਸਿੱਧਾ ਕਰ ਦਈ ਅੱਜ ਇਹਨਾਂ ਦਾ ਵੀ। ਵਾਹਿਗੁਰੂ। ਚੰਦਨ ਸਾਹਿਬ ਮਾੜਾ ਚੱਲਾ ਬਈ ਹੁਣ ਮਾਨਾ ਦੇ ਪਾਸੇ ਵੱਲ ਨੂੰ ਨਗਰ ਕੀਰਤਨ। ਸੰਗਤ ਇੱਧਰ ਕੀਰਤਨ ਕਰਦੀ ਜਾਂਦੀ ਸੰਗਤ ਬਈ। ਆਹ ਵਧੀਆ ਬਈ, ਵੀ ਧਿਆਨ ਜਿਹੜਾ ਆ ਉਹ ਚੰਗੇ ਪਾਸੇ ਲੱਗਾ ਰਹਿੰਦਾ ਹਨਾ। ਹਾਂ, ਬਹੁਤ ਵਧੀਆ ਉਪਰਾਲਾ। ਇੱਧਰ ਸੰਗਤ ਸਾਰੀ ਮਗਰ ਤੱਕ ਦੇਖ ਲਓ, ਜਿੱਥੇ ਦਾ ਵੀ ਦੇਖਣਾ ਸੰਗਤ ਹੀ ਸੰਗਤ ਆ।
ਤੈਨੂੰ ਵੀ ਦਿੱਤੇ, ਮੈਨੂੰ ਵੀ ਦਿੱਤੇ, ਸੇਵਾ ਕਰਦੇ ਰਹੀਏ, ਸਾਡੇ ਲੱਗਦੇ
ਨਹੀਂ ਰੁਪਈਏ
ਸੇਵਾ ਕਰਦੇ ਰਹੀਏ,
ਦੀਆਂ ਗਲੀਆਂ ਜਿਹੜੀਆਂ ਆ ਉਹਨਾਂ 'ਚ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ ਬਈ।
ਵਿੱਚ Monty ਵੀ ਆਉਂਦਾ ਵਿੱਚ।
ਅੱਜ ਦੇਖ ਲਓ ਜੀ, ਇੱਧਰ ਭਾਬੀ ਜੀ ਤੋਂ ਸਟਿੱਕ ਫੜੀ ਆ ਪਰ ਫੇਰ ਵੀ ਜਾ ਰਹੇ ਆ। ਇੱਧਰ ਭਰਾ ਹੁਣੀ ਸਾਰੇ।
ਆਪਣੇ ਇੱਧਰ ਲੰਗਰ ਵਾਲ ਵੀ ਮਾਰਿਆ।
ਕਿੱਧਰ?
ਇੱਧਰ।
ਬਈ ਆ ਜਦੋਂ ਦਾ ਵੀ ਇੱਥੇ ਨਾ, ਜਿੱਦਾਂ ਮਤਲਬ ਇਹ ਜਿੱਦਾਂ ਪਰਿਕਰਮਾ ਕਰਦੇ ਹੁੰਦੇ ਪਿੰਡ ਦੀ, ਇੱਥੇ ਲੰਗਰ ਲੱਗਦਾ ਹੁੰਦਾ। ਇੱਧਰ ਸੰਗਤਾਂ ਅੱਜ ਅੱਜ ਮਗਰ ਤੱਕ ਸੰਗਤ ਹੀ ਸੰਗਤ ਆ ਭਾਈ, ਜਿੱਥੇ ਤੱਕ ਵੀ ਨਜ਼ਰ ਮਾਰੂਗੇ ਅੱਜ ਜਮਸ਼ੇਦ ਦੀਆਂ ਗਲੀਆਂ ਸੰਗਤ ਹੀ ਸੰਗਤ ਦਿਸੂਗੀ। ਦੇਖੋ ਬਈ ਇੱਧਰ ਸੰਗਤਾਂ ਨੇ ਲੰਗਰ ਲਾਤੇ ਆ ਬਾਈ, ਆਹ ਲੰਗਰ ਲੱਗ ਗਏ ਆ ਕੇਲਿਆਂ ਦੇ ਤੇ ਪ੍ਰਸ਼ਾਦ ਦੇ। ਮਨੀਲਾ ਵਾਲੇ ਭਰਾ ਆਪਣੇ, ਇਹ Manila boys, this boys is called Manila boys. ਇਧਰ ਪੰਮਾ ਭਾਜੀ ਸਿਲੰਡਰ ਵਾਲਾ, ਇੱਧਰ ਲੱਗੇ ਆ ਬੰਦੇ ਵੀ ਸਾਰੇ।
ਸੰਗਤ ਬਹਿ ਗਈ ਆ। ਕੱਲ ਤੁਹਾਨੂੰ ਵੀਡੀਓ ਪਾਈ ਸੀ ਨਾ, ਉੱਥੇ ਸੰਗਤ ਪਹੁੰਚ ਗਈ ਇਸ ਵੇਲੇ।
ਹੈਲੋ, ਹੋਰ ਬਹੁਤ ਸਨਮਾਨ ਜੀ ਸ਼ਿਵ ਭੋਲੇ ਭੰਡਾਰੀ ਜੀ ਦੇ ਨਾਤੇ, ਹੋਰ ਬਹੁਤ ਸਨਮਾਨ ਜੀ ਚਿਮਟੇ ਵਾਲੇ ਮਾਤਾ ਦੇ ਨਾਤੇ, ਹੋਰ ਬਹੁਤ ਸਨਮਾਨ ਜੀ ਆਈ ਹੋਈ ਸੰਗਤ ਦੇ ਨਾਤੇ, ਸਾਡੀ ਕਮਾਣੀ ਦੀ ਪਾਰਟੀ ਦੇ ਨਾਤੇ ਮਿਹਰਬਾਨੀ ਕਰੇ ਚੱਲਦੇ।
ਵੇਲ ਫਿਰ ਵੱਜ ਗਏ ਸਰੀ ਵਾਲੇ ਪੱਪੂ ਭਾਜੀ ਵੇਲ ਖੜਾਉਂਦੇ ਆ ਗੁਰੂਆਂ ਦੇ ਨਾਂ ਦੀ ਵੇਲ, ਮਹਾਂਪੁਰਸ਼ ਦੇ ਵਾਲਿਆਂ ਦੇ ਨਾਂ ਦੀ ਦੇ। ਇਹ ਸਾਧੂਆਂ ਕੋਲੋਂ ਦੂਰ ਨਾ ਰਹੀਏ, ਸਾਧੂਆਂ ਕੋਲੋਂ ਦੂਰ ਨਾ ਰਹੀਏ।
ਗੋਬੀ ਭਾਈ ਮੈਨੂੰ ਮਨ ਮਿਲੇ, ਮੈਨੂੰ ਕਹਿੰਦਾ ਪੰਦਰਾਂ ਦਿਨ ਹੋ ਗਏ। ਆਹੋ, ਆ ਗਿਆ ਆ। ਬੀਬੀਆਂ ਤੇ ਬੰਦਾ ਉਧਰ ਭੂਆ ਜੀ ਹੁਣੀ ਭਜਨ ਕਰ ਰਹੇ ਆ। ਪੂਜਾ ਚੱਲਦੀ ਆ।
ਹੋਰ ਬਹੁਤ ਸਨਮਾਨ ਜੀ, ਜਿੰਨੇ ਵੀ ਸੰਗਤਾਂ ਦੇਸਾਂ ਪ੍ਰਦੇਸਾਂ ਤੋਂ ਵਾਸਤੇ ਆਏ ਹੋਏ ਜੀ, ਮਿਹਰਬਾਨੀ, thank you ਜੀ। ਸੋ ਹਾਂਜੀ ਮੁਸਲਮਾਨ ਜੀ, ਸਾਡੇ ਮਾਂ ਜੀ ਵੱਲੋਂ ਚਿਮਟੇ ਵਾਲੇ ਮਸਤਾਂ ਦੇ ਸਾਡੇ ਵੀਰ ਵੱਲੋਂ ਬਹੁਤ ਸਾਰਾ ਜੀ, ਚਿਮਟੇ ਵਾਲੇ ਮਸਤਾਂ ਦੇ ਨਾਂ ਤੇ, ਆਈ ਹੋਈ ਸੰਗਤ ਨਾਂ ਤੇ, ਮਸਤਾਂ ਵਾਲੀਆਂ ਦੇ ਨਾਂ ਤੇ, ਸ਼ਿਵ ਭੋਲੇ ਭੰਡਾਰੀ ਦੇ ਨਾਂ ਤੇ।
ਸਾਰੇ ਪਿੰਡ ਦੇ ਸੰਗਤ
Thank you so much.
ਤੇ ਸੰਗਤ ਬੈਠੀ ਆ।
ਹਾਂਜੀ, ਹੋਰ ਬਹੁਤ ਸਾਰਾ ਮਾਨ ਜੀ ਚਿਮਟੇ ਵਾਲੇ ਮਹੰਤਾਂ ਦੇ ਨਾਂ ਤੇ, ਬਹੁਤ ਸਾਰਾ ਮਾਨ ਜੀ ਸ਼ਿਵ ਭੋਲੇ ਭੰਡਾਰੀ ਜੀ ਦੇ ਨਾਂ ਤੇ, ਹੋਰ ਬਹੁਤ ਸਾਰਾ ਮਾਨ ਜੀ ਦਰਬਾਰ ਦੇ ਸਾਰੇ ਸੇਵਾਦਾਰਾਂ ਦੇ ਨਾਂ ਤੇ, ਬਹੁਤ ਸਾਰਾ ਮਾਨ ਜੀ ਆਈ ਹੋਈ ਸੰਗਤ ਦੇ ਨਾਂ ਤੇ, ਮਿਹਰਬਾਨੀ, thank you ਜੀ।
ਦੇ ਨਾਮ ਤੇ ਮਸਤ ਵਾਲੀਆਂ ਸੱਚੀਆਂ ਸਰਕਾਰਾਂ ਦੇ ਨਾਮ ਤੇ thank you so much, ਸ਼ੁਕਰੀਆ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ।
ਸੋ ਹਾਂਜੀ ਮੁਸਲਮਾਨ ਜੀ, ਸਾਡੇ ਬੀਬੀਆਂ ਵੱਲੋਂ ਮਸਤੇ ਚਿਮਟੇ ਵਾਲੇ ਮਹੰਤਾਂ ਦੇ ਨਾਂ ਤੇ।
ਬਈ ਆ ਕੁੜੀਆਂ ਦੇਖ ਲਓ, ਇੱਕੋ ਜਿਹੀਆਂ ਦੋ ਭੈਣਾਂ, ਭੈਣਾਂ ਇੱਕੋ ਜਿਹੀਆਂ ਆ, ਹੈ ਕਿ ਨਹੀਂ ਇੱਕੋ ਜਿਹੀਆਂ?
ਆ ਅਜੇ ਵੀ।
ਲੈ ਤੂੰ
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ। ਮੇਰਾ ਮੁੰਡਾ ਫੋਟੋ ਖਿੱਚਦਾ, ਤੂੰ ਹੋਰਨ ਮਾਰੀ ਜਾਣਾ।
ਆਹੋ।
ਹੋਰ ਕਿੱਦਾਂ ਮੇਰਾ ਪੁੱਤ, ਠੀਕ ਆ?
ਠੀਕ ਹੈ, ਠੀਕ ਹੈ ਆਂਟੀ। ਸ਼ਿਵਰਾਤਰੀ ਸ਼ਿਵਰਾਤਰੀ ਚੱਲ ਰਹੀ ਕੰਮ ਪੂਰਾ। ਇਹ ਅ- ਅ- ਖੜਾ ਹੋਈ ਭਾ, ਖੜਾ ਹੋਈ ਮੜਾ, ਖੜਾ ਹੋਈ। ਤੂੰ ਇੱਥੇ ਖੜਾ ਹੋ, ਹੋਈ ਮੜਾ ਹੋਈ। ਉਹਦੀ ਇੱਥੇ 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 ਕੰਧ ਤੇ, ਕੰਧ ਤੇ, ਕੰਧ ਤੇ। ਹਾਂ, ਆਹ ਦੇਖ ਲਓ ਜੀ, ਆਹ ਮੁੰਡਾ ਆ, ਆਹ ਮੁੰਡੇ ਦੇਖ ਲਓ ਇਹਦੇ ਉੱਤੇ ਖੜੇ ਆ, ਦੇਖ ਲਓ ਕਿੰਨਾ ਫਰਕ ਆ। ਤੇ ਆ ਇੱਥੇ ਖੜੇ, ਬਸ ਥੋੜਾ ਜਿਹਾ ਹੀ ਛੋਟਾ ਆ ਆਹ ਮੁੰਡਾ ਇਹਨਾਂ ਨਾਲੋਂ ਥੋੜਾ ਜਿਹਾ ਛੋਟਾ ਕੱਦ ਵਿੱਚ। ਹੁਣ ਕਹਿੰਦਾ ਮੈਂ ਬਸ ਇਹਨਾਂ ਜਿੱਡਾ ਹੋ ਜਾਣਾ ਛੇਤੀ ਆਉਂਦੇ ਦੋ ਕੁ ਸਾਲਾਂ ਤਾਈਂ। ਤੇ ਇਹ ਭਰਾ ਆਪਣਾ ਇਸ ਵੇਲੇ ਮਾਨਾ ਦੇ ਗੁਰੂ ਘਰ ਦੇ ਲਾਗੇ ਤੇ ਸੰਗਤ ਇੰਤਜ਼ਾਰ ਕਰ ਰਹੀ ਆ ਤੇ ਆ ਰਹੇ ਆ ਮਹਾਰਾਜ ਉਧਰੋਂ ਚਿਮਟੇ ਵਾਲੇ ਮਹੰਤ ਤੇ ਦੁੱਗਲ ਸਾਹਿਬ, ਜਿੰਦਰ ਚਾਚਾ ਜੀ, ਲਾਲੀ ਬਾਬਾ ਜੀ, ਬੋਬੀ ਚਾਚਾ ਜੀ, ਡਾਕਟਰ ਸਾਹਿਬ, ਬਲਜੀਤ ਭਾਜੀ, ਇੱਧਰ ਆਪਣੇ ਫਰਿੱਜਾਂ ਵਾਲੇ ਭਾਜੀ, ਇਹਨਾਂ ਨੂੰ ਵੀ ਤੁਸੀਂ ਜਾਣਦੇ ਸਾਰਿਆਂ ਨੂੰ। ਸੋ ਹੁਣ ਮੈਨੂੰ ਲੱਗਦਾ ਵੀ ਅਹ, ਇੰਤਜ਼ਾਰ ਦੀਆਂ ਘੜੀਆਂ ਜਿਹੜੀਆਂ ਖਤਮ। ਐਨ ਆਰ I ਭਰਾ ਵੀ ਪਹੁੰਚੇ ਆ। ਇਹ ਆ ਭੋਲੂ ਭਾ, ਦੇਖੋ ਬਈ। ਹੋਰ ਕਿੱਦਾਂ ਜੀ? ਭਰਾ ਕਹਿੰਦਾ ਅੱਜ ਸਾਰਾ ਦਿਨ ਲੇਖੇ ਚ ਲਾਉਣਾ, ਇਹ ਦੁਕਾਨ ਬੰਦ ਹੀ ਰੱਖਣੀ ਆ ਅੱਜ। ਫੇਰ ਸ਼ਿਵ ਜੀ ਮਹਾਰਾਜ ਦੀ ਕਰੂੰਗੇ ਕਿਰਪਾ ਨਾ, ਇੱਥੇ ਆਨੰਦ ਵੱਜਣਗੇ।
ਕਿਰਪਾ ਸ਼ਿਵ ਜੀ ਮਹਾਰਾਜ ਨੇ ਸਵੇਰੇ ਸੁੱਤੇ ਉੱਠਦਿਆਂ ਹੀ ਕਰ ਦਿੱਤੀ ਕਿਰਪਾ Monty Mann. ਪੂਰਾ ਸ਼ਿਵ ਜੀ ਮਹਾਰਾਜ ਦਾ ਆਸ਼ੀਰਵਾਦ
ਐ
ਲੱਕੀ ਦੇ ਦੁਕਾਨੇ ਹੈ।
ਹੈ ਆਪਣੇ ਤੇ। ਹਾਂ, ਸਹੀ ਗੱਲ ਆ।
ਨਹੀਂ, ਏਦਾਂ ਏਦਾਂ ਜੀ।
ਬਾਕੀ ਮੋਂਟੀ ਭਾਈ, ਤੁਸੀਂ ਬਹੁਤ ਸੇਵਾ ਕਰ ਰਹੇ ਆ, ਤੁਹਾਡਾ ਅਸੀਂ ਨਹੀਂ ਦੇਣ ਦੇ ਸਕਦੇ।
ਹੂੰ, ਹਾਂ, ਇਹ ਤਾਂ ਹੈ।
ਪੰਪ ਨਾ ਦੇਈ ਯਾਰ ਯਾਰ।
ਨਹੀਂ ਨਹੀਂ, ਸੱਚੀ ਗੱਲ ਆ। ਪਿੰਡ ਦੀ ਸਾਰੀ ਖਬਰ ਉਹ ਬਾਹਰ ਪਹੁੰਚਦੀ ਆ।
ਜ਼ਿੰਦਗੀ ਰਹੀ ਤਾਂ ਜ਼ਰੂਰ ਦਵਾਂਗੇ। ਬਾਹਰ ਪਹੁੰਚਦੀ, ਸਾਰੇ ਦੇਖਦੇ ਆ।
ਹਾਂ, ਨਹੀਂ, ਬਹੁਤ ਵਧੀਆ, ਬਹੁਤ ਵਧੀਆ ਜੀ।
ਨਹੀਂ, ਹਰੇਕ ਹਰੇਕ ਭਰਾ ਕਹਿੰਦਾ ਵੀ ਮੋਂਟੀ ਭਾ ਦਾ ਨਹੀਂ ਦੇਣ ਦਿੰਦਾ।
ਹਾਂ, ਇਹ ਤਾਂ ਹੈ।
ਪਾਸਪੋਰਟ ਦਿੱਤਾ ਜੀ।
ਆ ਬਾਲ।